ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ 'ਚ ਲਿਖ ਕੇ ਮੈਂ ਲਵਾਇਆ ਵੀ ਲਿਖ ਕੇ ਲਾ ਦਿਓ ਬਈ ਸਤਾਈ ਤਰੀਕ ਤੱਕ ਕੋਈ ਮਠਿਆਈ ਨਾ ਲੈ ਕੇ ਆਏ। ਬੜੇ ਦਰਦਨਾਕ ਦਿਨ ਨੇ। ਸਾਨੂੰ ਰੋਟੀ ਖਾਣ ਲੱਗਿਆ ਵੀ ਬੜਾ ਕੁਝ ਯਾਦ ਆਉਂਦਾ ਵੀ ਅਸੀਂ ਖਾਂਦੇ ਪਏ ਆ, ਸਾਡੇ ਬੱਚੇ ਜੰਗਲਾਂ 'ਚ ਫਿਰਦੇ। ਮੈਨੂੰ ਬੜਾ ਦੁੱਖ ਹੈ। ਮੈਂ ਅੱਜ ਵੀ ਇੱਕ ਸਿੰਘ ਨੂੰ ਉੱਥੇ ਖੜਾ ਸੀ ਡਿਊਟੀ ਦੇ, ਮੱਥਾ ਟੇਕਣ ਵਾਸਤੇ ਭੇਜਦਾ ਪਿਆ ਸੀ, ਦਾੜ੍ਹੀ ਸਾਰੀ ਮੁੰਨੀ ਹੋਈ। ਮੈਂ ਉਹਨੂੰ ਵੇਖ ਕੇ ਤੇ ਰੋ ਪਈ। ਮੈਂ ਕਿਹਾ ਤੂੰ ਐਡਾ ਸੋਹਣਾ ਸੁੰਦਰ ਸਰੂਪ ਹੈ ਤੇਰਾ, ਦਾੜ੍ਹੀ ਤੇਰੀ ਮੁੰਨੀ ਹੋਈ ਹੈ, ਮੇਰਾ ਦੁੱਖ ਤੂੰ ਵੇਖ ਨਹੀਂ ਸਕਦਾ। ਮੇਰੀਆਂ ਅੱਖਾਂ 'ਚ ਅੱਥਰੂ ਆ ਗਏ ਤੈਨੂੰ ਵੇਖ ਕੇ। ਕਹਿੰਦਾ ਮਾਤਾ ਜੀ ਮੈਂ ਮਾਫੀ ਮੰਗਣਾ, ਮੈਂ ਬਾਹਰਲੇ ਮੁਲਕ 'ਚ ਰਹਿਣਾ। ਕਿਹੜਾ ਮੁਲਕ ਹੈ ਜਿਹੜਾ ਰੋਕਦਾ ਤੁਹਾਨੂੰ ਕਿ ਦਾੜ੍ਹੀ ਮੁਨਾ ਕੇ ਆਓ? ਕਿਉਂ ਦਾੜ੍ਹੀ ਮੁਨਾਈ ਏ? ਤੂੰ ਅੱਜ ਇੱਥੇ ਬਾਬਾ ਦੀਪ ਸਿੰਘ ਦੇ ਪ੍ਰਣ ਕਰਕੇ ਜਾ ਕਿ ਮੈਂ ਅੱਜ ਤੋਂ ਮੈਂ ਮਾਤਾ ਜੀ ਮੈਂ ਮਾਫੀ ਮੰਗਣਾ, ਮੈਂ ਅੱਜ ਤੋਂ ਬਾਅਦ ਦਾੜ੍ਹੀ ਨਹੀਂ ਮੁੰਨਾਂਗਾ। ਕਹਿੰਦਾ ਮਾਤਾ ਜੀ ਹੁਣ ਮੈਨੂੰ ਜਦੋਂ ਵੇਖੋਗੇ ਨਾ ਮੈਨੂੰ ਸਹੀ ਸਲਾਮਤ ਵੇਖੋ। ਮਾਵਾਂ ਖੁਦ ਹੀ ਆਪ ਜਾਂਦੀਆਂ ਪਾਰਲਰ ਤੇ, ਉਹ ਹੀ ਨਹੀਂ ਕਰਦੀਆਂ ਘੱਟ, ਤੇ ਬੱਚਿਆਂ ਨੂੰ ਉਹਨਾਂ ਨੇ ਕੀ ਕਹਿਣਾ? ਜਦ ਮਾਵਾਂ ਸਾਰੀ ਉਮਰ ਲੰਘ ਗਈ ਹੈ, ਮੈਂ ਮਹਿੰਦੀ ਦਾ ਹੱਥ ਨਹੀਂ ਸਿਰ ਨੂੰ ਲਾਇਆ, ਨਹੁੰਆਂ ਤੇ ਪਾਲਿਸ਼ ਨਹੀਂ ਲਾਈ, ਬਿੰਦੀ ਨਹੀਂ ਲਾਈ, ਗੁਜ਼ਾਰਾ ਨਹੀਂ ਹੋ ਗਿਆ ਮੇਰਾ।
ਕੀ ਲੱਗਦਾ ਕਮੀ ਕਿੱਥੇ ਹੈ ਫਿਰ ਵੀ ਬੱਚੇ ਟੁੱਟਦੇ ਪਏ ਨੇ?
ਕਮੀ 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 ਮਾਵਾਂ 'ਚ ਹੈ, ਸਭ ਤੋਂ ਜ਼ਿਆਦਾ ਮਾਵਾਂ 'ਚ ਕਮੀ। ਭਾਈ ਵੀ ਨਹੀਂ ਸੁਧਾਰ ਸਕਦੇ, ਗ੍ਰੰਥੀ ਵੀ ਨਹੀਂ ਸੁਧਾਰ ਸਕਦਾ ਜਿੰਨਾ ਮਾਂ ਖੁਦ ਸੁਧਾਰ ਸਕਦੀ। ਮਾਵਾਂ ਆਪ ਹੀ ਗਲਤ ਨੇ ਤੇ ਬੱਚਿਆਂ ਨੂੰ ਵੀ ਗਲਤ ਕਰਦੇ। ਜਾਂ ਮੇਰੇ ਵਰਗੀਆਂ ਬੁੱਢੀਆਂ ਕੋਈ ਜਿਹੜੀਆਂ ਨਕਾਰੀਆਂ ਹੋ ਜਾਣ, ਉਹ ਇਸ ਪਾਸੇ ਲੱਗ ਜਾਣ, ਕੋਈ ਸੁਣਦੀਆਂ ਹੋਣਗੀਆਂ ਜਿਹੜੀਆਂ ਰਹਿ ਗਈਆਂ ਨਹੀਂ ਹੋਰ ਕੋਈ ਕੰਮ ਕਰ ਸਕਦੀਆਂ, ਇਹੀ ਕੰਮ ਕਰੀ ਜਾਓ। ਜਿੱਥੇ ਕਿਧਰੇ ਗੁਰਦੁਆਰਾ ਇਹੀ ਕੰਮ ਕਰੀ ਜਾਓ। ਜਿਹੜਾ ਦਾੜ੍ਹੀ ਮੁੰਨਿਆ ਮਿਲੇ ਉਹਨੂੰ ਫੜ ਲਓ, ਬਾਂਹ ਤੋਂ ਫੜ ਲਓ। ਮੈਂ ਉਹਦੀ ਅੱਜ ਬਾਂਹ ਫੜੀ ਹੈ ਨਾ, ਬਾਂਹ ਤੋਂ ਫੜ ਲਓ ਬਸ।
ਵਾਹਿਗੁਰੂ ਜੀ ਕਾ ਖਾਲਸਾ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਸ਼ਹੀਦੀ ਦਿਨ ਚੱਲ ਰਹੇ ਨੇ, ਪਰ ਅੱਜ ਕੱਲ ਨੌਜਵਾਨ ਖਾਸ ਕਰਕੇ ਉਹਨਾਂ ਨੂੰ ਇੰਨਾ ਪਤਾ ਹੈ ਕਿ ਕ੍ਰਿਸਮਸ ਚੱਲ ਰਿਹਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਪੱਚੀ ਛੱਬੀ ਨੂੰ ਕੀ ਹੁੰਦਾ ਹੈ, ਇਹ ਨਹੀਂ ਪਤਾ।
ਅਸੀਂ ਵੇਖੋ ਇਸ ਗੁਰਦੁਆਰੇ 'ਚ, ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ 'ਚ ਲਿਖ ਕੇ ਮੈਂ ਲਵਾਇਆ ਵੀ ਲਿਖ ਕੇ ਲਾ ਦਿਓ ਬਈ ਸਤਾਈ ਤਰੀਕ ਤੱਕ ਕੋਈ ਮਠਿਆਈ ਨਾ ਲੈ ਕੇ ਆਏ, ਕੋਈ ਬਰਫੀ ਦਾ ਡੱਬਾ, ਲੱਡੂ ਦਾ ਡੱਬਾ ਕੋਈ ਨਾ ਲਿਆਵੇ, ਕਿਉਂਕਿ ਇਹ ਦਿਨ ਜਿੰਨੇ ਨੇ ਨਾ ਇਹ ਸਾਡੇ ਵਾਸਤੇ ਬੜੇ ਦਰਦਨਾਕ ਦਿਨ ਨੇ। ਸਾਨੂੰ ਰੋਟੀ ਖਾਣ ਲੱਗਿਆ ਵੀ ਬੜਾ ਕੁਝ ਯਾਦ ਆਉਂਦਾ ਵੀ ਅਸੀਂ ਖਾਂਦੇ ਪਏ ਹਾਂ, ਸਾਡੇ ਬੱਚੇ ਜੰਗਲਾਂ 'ਚ ਫਿਰਦੇ, ਲੋਕੀ ਟਲਦੇ ਨਹੀਂ। ਇੰਨੇ ਲੱਡੂ ਲਿਆਂਦੇ ਨੇ, ਮੈਂ ਕੱਲ੍ਹ ਵੰਡ ਵੰਡ ਕੇ ਥੱਕ ਗਈ। ਲੋਕਾਂ ਨੂੰ ਕੋਈ ਖਿਆਲ ਨਹੀਂ ਇਸ ਗੱਲ ਦਾ ਬਿਲਕੁਲ। ਇਹਨਾਂ ਦਿਨਾਂ ਦੇ ਵਿੱਚ ਸੁੱਕੀ ਰੋਟੀ ਖਾਣੀ ਚਾਹੀਦੀ, ਦਾਲ ਫੁਲਕਾ ਬਸ, ਕੁਝ ਨਹੀਂ ਖਾਣਾ ਚਾਹੀਦਾ। ਲੋਕੀ ਲੱਡੂ ਵੰਡਦੇ ਨੇ, ਕੋਈ ਬਰਫੀਆਂ ਵੰਡਦਾ, ਕੋਈ ਕੋਈ ਡੱਬੇ ਲਿਆਂਦਾ, ਨਹੀਂ ਚਾਹੀਦੇ। ਕਿਉਂ ਆਪਣਾ ਜੇ ਸਾਡੇ ਬੱਚੇ ਨੂੰ ਕੰਡਾ ਚੁੱਭੇ ਸਾਨੂੰ ਦਰਦ ਹੁੰਦੀ। ਸਾਡੇ ਗੁਰੂ ਮਹਾਰਾਜ ਜੰਗਲਾਂ ਦੇ ਵਿੱਚ ਫਿਰਦੇ ਰਹਿਣ ਬੱਚੇ ਉਹਨਾਂ ਦੇ, ਮਾਤਾ ਜੰਗਲਾਂ 'ਚ ਫਿਰਦੀ ਰਹੀ ਠੰਡ 'ਚ, ਬੱਚਿਆਂ ਦੀਆਂ ਸ਼ਹੀਦੀਆਂ ਹੋ ਗਈਆਂ ਚਵਾਂ ਦੀਆਂ, ਦੋ ਕੰਧ ਚਿਣ ਦਿੱਤੇ ਗਏ, ਸਰਹੰਦ ਦੀ ਕੰਧ। ਦੋ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋ ਗਏ, ਮਾਤਾ ਸ਼ਹੀਦ ਹੋ ਗਈ, ਗੁਰੂ ਗੋਬਿੰਦ ਸਿੰਘ ਘਰੋਂ ਬੇਘਰ ਹੋ ਗਏ, ਅਨੰਦਪੁਰ ਸਾਹਿਬ ਛੁੱਟ ਗਿਆ ਸਾਡੇ ਕੋਲੋਂ, ਅਸੀਂ ਕਿੱਥੇ ਰਹਿ ਗਏ? ਭਾਵੇਂ ਸਭ ਕੁਝ ਬਾਬਾ ਜੀ ਕੋਲ ਹੈਗਾ, ਇਹ ਚੋਜ ਹੈ ਉਹਨਾਂ ਦਾ ਸਾਰਾ।
ਹੂੰ
ਇਹ ਕੋਈ ਦੁਖਿਆਈ ਗੱਲ ਉਹਨਾਂ ਵਾਸਤੇ ਕੋਈ ਨਹੀਂ, ਇਹ ਸਾਡੇ ਵਾਸਤੇ ਦੁਖਿਆਈ, ਉਹਨਾਂ ਲਈ ਕੋਈ ਦੁਖਿਆਈ, ਪਰ ਸਾਨੂੰ ਤਾਂ ਕਰਨਾ ਚਾਹੀਦਾ ਨਾ ਉਹਨਾਂ ਦਾ, ਸਾਨੂੰ ਫਿਕਰ ਕਰਨਾ ਚਾਹੀਦਾ, ਕਿਉਂਕਿ ਸਾਡੇ ਗੁਰੂ ਮਹਾਰਾਜ ਨੇ ਸਾਡੀ ਜਿੰਦ ਜਾਨ ਨੇ, ਲੋਕਾਂ ਨੂੰ ਫਿਕਰ ਹੀ ਕੋਈ ਨਹੀਂ।
ਇਹ ਅਹਿਸਾਸ ਸ਼ਾਇਦ ਭੁੱਲ ਗਿਆ ਲੋਕਾਂ ਨੂੰ ਕਿ ਠੰਡੇ ਬੁਰਜ ਤੇ ਨਿੱਕੇ ਸਾਹਿਬਜ਼ਾਦੇ ਕਿਵੇਂ ਬੈਠੇ ਸਨ,
ਕਿਸ ਤਰ੍ਹਾਂ ਠੰਡੇ ਬੁਰਜ ਦੇ ਵਿੱਚ ਦਾਦੀ ਦੀ ਗੋਦੀ 'ਚ ਭੁੱਖੇ ਭਾਣੇ, ਹਾਂਜੀ।
ਭੁੱਕਣ ਪਾਣੇ ਸਨ
ਫਿਰ ਉਹ ਜਿਹੜਾ ਦੁੱਧ ਲੈ ਕੇ ਗਿਆ ਮੋਤੀ ਰਾਮ ਮਹਿਰਾ, ਉਹ ਵੇਖੋ ਕਿੰਨੀ ਕੁਰਬਾਨੀ ਉਹਦੀ, ਸੋਨਾ ਚਾਂਦੀ ਸਾਰਾ ਰੱਖ ਕੇ ਲੋਕਾਂ ਨੂੰ ਵੰਡ ਕੇ ਰਿਸ਼ਵਤ ਦੇ ਕੇ ਮੁਸਲਮਾਨਾਂ ਨੂੰ ਤੇ ਦੁੱਧ ਪਿਆਣ ਗਿਆ ਉੱਤੇ।
ਮੋਤੀ ਰਾਮ ਮਹਿਰਾ,
ਉਹਦੇ ਸਾਰੇ ਟੱਬਰ ਨੂੰ ਕੋਹਲੀ ਦੇ ਵਿੱਚ ਟੋਟੇ ਕਰ ਕਰਕੇ ਜਿਹਦੇ ਸਰ੍ਹੋਂ ਦਾ ਤੇਲ ਪੀੜੀ ਦਾ ਉਹਦੇ 'ਚ ਉਹਦਾ ਪਰਿਵਾਰ ਪੀੜਿਆ ਗਿਆ। ਇਹ ਥੋੜ੍ਹੀ ਹਮਦਰਦੀ ਦੀ ਗੱਲ, ਦੁੱਖ ਦੀ ਗੱਲ, ਇੰਨਾ ਵੱਡਾ ਦੁੱਖ। ਉਹ ਵੀ ਤਾਂ ਸਾਡੇ ਵਰਗਾ ਹੀ ਸੀ, ਅਸੀਂ ਨਹੀਂ ਕਰ ਸਕਦੇ ਕੁਰਬਾਨੀ ਉਹਦੇ ਪਿੱਛੇ, ਕੁਛ ਕਰਨੀ ਚਾਹੀਦੀ ਹੈ ਸਾਨੂੰ, ਪਰ ਲੋਕ ਸੋਚਦੇ ਹੀ ਨਹੀਂ, ਲੋਕੀ ਲੱਡੂ ਬਰਫੀਆਂ ਵੰਡਦੇ,
ਹੂੰ ਅੱਜ ਕੱਲ੍ਹ ਲੋਕ ਕਹਿੰਦੇ ਕ੍ਰਿਸਮਸ ਸਾਡਾ ਤਿਉਹਾਰ ਹੋ ਗਿਆ, ਉਹ ਮੈਰੀ ਕ੍ਰਿਸਮਸ ਕਹਿੰਦੇ ਨੇ, ਕਿਸੇ ਨੂੰ ਇਹ ਨਹੀਂ ਪਤਾ ਫਤਿਹ ਵੀ ਕਹਿਣੀ ਹੈ।
ਇਹ ਪਤਾ ਹੀ ਨਹੀਂ। ਫਿਰ ਦੋ ਵੱਡੇ ਸਾਹਿਬਜ਼ਾਦੇ ਅਜੀਤ ਸਿੰਘ, ਜੁਝਾਰ ਸਿੰਘ, ਕਿੱਥੇ ਉੱਥੇ ਜਾ ਕੇ ਇੰਨੇ ਦਸ ਲੱਖ ਫੌਜ ਆਈ ਔਰੰਗਜ਼ੇਬ ਦੀ, ਉਹਦੇ ਨਾਲ ਉਹਨਾਂ ਬੱਚਿਆਂ ਨੇ ਕੁਰਬਾਨੀਆਂ ਦਿੱਤੀਆਂ। ਦਸ ਲੱਖ ਫੌਜ ਨਾਲ ਲੜ ਲੜ ਕੇ ਚਾਲੀ ਸਿੰਘਾਂ ਨੇ ਆਪਣਾ ਆਪ ਕੁਰਬਾਨ ਕਰ ਦਿੱਤਾ। ਗੁਰੂ ਮਹਾਰਾਜ ਨੰਗੇ ਪੈਰੀ ਪੰਥ ਦੀ ਕਹਿਣ ਦੇ ਉੱਤੇ ਮੰਨ ਕੇ ਕਿ ਬਾਬਾ ਜੀ ਤੁਸੀਂ ਕਿਹਾ ਸੀ ਵੀ ਜੇ ਪੰਜ ਖਾਲਸੇ ਇਕੱਠੇ ਹੋ ਕੇ ਅਰਦਾਸ ਕਰਨਗੇ ਤੇ ਉਹ ਗੁਰੂ ਦੀ ਅਰਦਾਸ, ਅਸੀਂ ਪੰਜ ਸਿੰਘ ਤੁਹਾਨੂੰ ਅਰਦਾਸ ਕਰਨੇ, ਤੁਸੀਂ ਨਿਕਲ ਜਾਓ, ਤੁਸੀਂ ਜਾਓਗੇ ਪੰਥ ਹੋਰ ਤੁਹਾਡੇ ਨਾਲ ਰਲ ਜਾਏਗਾ, ਅਸੀਂ ਸ਼ਹੀਦੀਆਂ ਪਾ ਲਈਏ ਪਾ ਲਈਏ, ਤੁਸੀਂ ਨਹੀਂ ਪਾਣੇ, ਅਜੇ ਨਹੀਂ ਪਾਣੇ, ਨਿਕਲ ਜਾਓ। ਉਹਨਾਂ ਦੀ ਫਰਿਆਦ ਸੁਣ ਕੇ ਮਹਾਰਾਜ ਸੰਗਤ ਸਿੰਘ ਨੂੰ ਆਪਣਾ ਪਹਿਰਾਵਾ ਪਵਾ ਕੇ ਬੁਰਜ ਦੇ ਉੱਤੇ ਬਿਠਾ ਕੇ ਆਪ ਰਾਤ ਨੂੰ ਨੰਗੇ ਪੈਰੀ, ਬਿਨਾਂ ਕਲਗੀ, ਬਿਨਾਂ ਕਿਸੇ ਕੋਈ ਹਥਿਆਰ ਨਹੀਂ ਨਾਲ, ਸਿਰਫ ਸ਼੍ਰੀ ਸਾਹਿਬ ਬਸ, ਸਾਰੇ ਸਾਜ਼ ਲਾਹ ਕੇ, ਕਲਗੀ ਲਾਹ ਕੇ ਸਭ ਕੁਝ ਸੰਗਤ ਸਿੰਘ ਨੂੰ ਦੇ ਦਿੱਤੀ। ਇੱਕ ਸ਼੍ਰੀ ਸਾਹਿਬ ਲੈ ਕੇ ਨੰਗੇ ਪੈਰੀ ਨਿਕਲ ਗਏ ਮਾਛੀਵਾੜੇ ਦੇ ਜੰਗਲਾਂ ਘੁੰਮਦੇ ਘੁਮਾਉਂਦੇ ਮੱਛੀ ਮਾਛੀਵਾੜੇ ਜਾ ਕੇ ਰਾਤ ਰਹੇ।
ਹੂੰ ਹੂੰ
ਉਹ ਸਾਡਾ ਹੀ ਗੁਰੂ ਹੈ, ਕਿਸੇ ਹੋਰ ਦਾ ਤਾਂ ਨਹੀਂ।
ਬਿਲਕੁਲ
ਸਾਨੂੰ ਨਹੀਂ ਦੇਣੀ ਚਾਹੀਦੀ ਕੁਰਬਾਨੀ ਉਹਨਾਂ ਪਿੱਛੇ, ਅਸੀਂ ਮਠਿਆਈਆਂ ਖਾਂਦੇ ਹਾਂ, ਇਹ ਕੋਈ ਗੱਲ ਨਹੀਂ।
ਬਿਲਕੁਲ। ਇਹ ਸਰਦ ਹਵਾਵਾਂ ਕਿਤੇ ਨਾ ਕਿਤੇ ਉਹਨਾਂ ਦੀ ਯਾਦ ਦਿਵਾਉਂਦੀਆਂ ਨੇ, ਪਰ ਸ਼ਾਇਦ ਲੋਕ ਭੁੱਲ ਰਹੇ ਨੇ।
ਸਾਰੇ ਪੰਥ ਨੂੰ ਸਾਰੇ ਪੰਥ ਨੂੰ ਮੇਰੇ ਵੱਲੋਂ ਅਪੀਲ ਹੈ ਕਿ ਰੱਜ ਕੇ ਇਹ ਦਿਨ ਸੋਗ ਦੇ ਮਨਾਇਆ ਕਰੋ, ਅਫਸੋਸ ਦੇ ਮਨਾਇਆ ਕਰੋ। ਮੈਨੂੰ ਬੜਾ ਦੁੱਖ ਹੈ, ਮੈਂ ਅੱਜ ਵੀ ਇੱਕ ਸਿੰਘ ਨੂੰ ਉੱਥੇ ਖੜਾ ਸੀ ਡਿਊਟੀ ਤੇ, ਮੱਥਾ ਟੇਕਣ ਵਾਸਤੇ ਭੇਜਦਾ ਪਿਆ ਸੀ। ਦਾੜ੍ਹੀ ਸਾਰੀ ਮੁੰਨੀ ਹੋਈ। ਮੈਂ ਉਹਨੂੰ ਵੇਖ ਕੇ ਤੇ ਰੋ ਪਈ। ਮੈਂ ਕਿਹਾ, ਬੇਟਾ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਹੈ। ਕਹਿੰਦਾ, ਦੱਸੋ। ਮੈਂ ਕਿਹਾ, ਮੇਰੇ ਨੇੜੇ ਆ ਜਾ। ਮੈਂ ਕਿਹਾ, ਤੂੰ ਐਡਾ ਸੋਹਣਾ ਸੁੰਦਰ ਸਰੂਪ ਹੈ ਤੇਰਾ, ਦਾੜ੍ਹੀ ਤੇਰੀ ਮੁੰਨੀ ਹੋਈ ਹੈ, ਮੇਰਾ ਦੁੱਖ ਤੂੰ ਵੇਖ ਨਹੀਂ ਸਕਦਾ। ਮੇਰੀਆਂ ਅੱਖਾਂ 'ਚ ਅੱਥਰੂ ਆ ਗਏ ਤੈਨੂੰ ਵੇਖ ਕੇ। ਕਹਿੰਦਾ, ਮਾਤਾ ਜੀ, ਮੈਂ ਮਾਫੀ ਮੰਗਣਾ, ਮੈਂ ਬਾਹਰਲੇ ਮੁਲਕ 'ਚ ਰਹਿਣਾ। ਮੈਂ ਕਿਹਾ, ਮੇਰਾ ਪੋਤਰਾ ਬਾਹਰਲੇ ਮੁਲਕ 'ਚ ਰਹਿੰਦਾ, ਮੇਰਾ ਪੜਪੋਤਰੇ ਜਵਾਈ ਬਾਹਰਲੇ ਮੁਲਕ 'ਚ ਰਹਿੰਦਾ, ਚਾਰ ਪੜਪੋਤਰੇ ਮੇਰੇ ਬਾਹਰਲੇ ਮੁਲਕ 'ਚ ਰਹਿੰਦੇ ਨੇ, ਦੋਹਤਰੇ ਪੋਤਰੀ ਦੇ ਬੱਚੇ ਉੱਧਰ ਰਹਿੰਦੇ ਨੇ। ਸਵੇਰੇ ਸੈਂਚੀਆਂ ਨਾਲ ਦਿੱਤੀਆਂ ਹੋਈਆਂ ਨੂੰ ਮੱਥਾ ਟੇਕਣ ਤੋਂ ਬਗੈਰ ਸਕੂਲ ਨਹੀਂ ਜਾਣ ਦਿੰਦੀ ਮੈਂ, ਮੱਥਾ ਟੇਕਣ ਤੋਂ ਬਗੈਰ ਆਫਿਸ ਨਹੀਂ ਜਾਣ ਦਿੰਦੀ। ਤੇ ਮੈਂ ਕਿਹਾ, ਪੂਰੇ ਗੁਰਸਿੱਖ ਨੇ ਮੇਰੇ ਬੱਚੇ, ਪੂਰੇ ਗੁਰਸਿੱਖ ਨੇ। ਜਿਹੜਾ ਹੁਣ ਪੜ੍ਹਨ ਪਿਆ ਉਹ ਵੀ ਦਸਤਾਰ ਸਜਾ ਕੇ ਜਾਂਦਾ, ਜਿਹੜਾ ਦਸ ਸਾਲ ਦਾ ਪੜਪੋਤਰਾ ਉਹ ਵੀ ਦਸਤਾਰ ਸਜਾ ਕੇ ਜਾਂਦਾ।
ਕਮੀ ਕਿੱਥੇ ਹੈ ਫਿਰ, ਇਹ ਕਿਉਂ ਟੁੱਟਦੇ ਪਏ ਸਿੱਖੀ ਤੋਂ?
ਹਾਂਜੀ, ਮੈਂ ਕਿਹਾ, ਤੁਸੀਂ ਤੂੰ ਬਾਹਰਲੇ ਮੁਲਕ 'ਚ ਰਹਿਣਾ, ਕਿਹੜਾ ਮੁਲਕ ਹੈ ਜਿਹੜਾ ਰੋਕਦਾ ਤੁਹਾਨੂੰ ਕਿ ਦਾੜ੍ਹੀ ਬਣਾ ਕੇ ਆਓ? ਕਿਉਂ ਦਾੜ੍ਹੀ ਬਣਾਈ ਏ? ਤੂੰ ਅੱਜ ਇੱਥੇ ਬਾਬਾ ਦੀਪ ਸਿੰਘ ਦੇ ਪ੍ਰਣ ਕਰਕੇ ਜਾ ਕਿ ਮੈਂ ਅੱਜ ਤੋਂ ਮੈਂ ਮਾਤਾ ਜੀ ਮੈਂ ਮਾਫੀ ਮੰਗਣਾ, ਮੈਂ ਅੱਜ ਤੋਂ ਬਾਅਦ ਦਾੜ੍ਹੀ ਨਹੀਂ ਮੁੰਨਾਂਗਾ। ਕਹਿੰਦਾ, ਮਾਤਾ ਜੀ, ਹੁਣ ਮੈਨੂੰ ਜਦੋਂ ਵੇਖੋਗੇ ਨਾ, ਮੈਨੂੰ ਸਹੀ ਸਲਾਮਤ ਵੇਖੋ। ਮੈਂ ਇੰਨੇ 'ਚ ਹੀ ਮੈਂ ਇੰਨੀ ਜ਼ੋਰ ਦਾ ਮੈਂ ਜੈਕਾਰਾ ਬੁਲਾਇਆ। ਮੈਂ ਕਿਹਾ, ਸੱਚੇ ਪਾਤਸ਼ਾਹ। ਮੈਂ ਦਰਬਾਰ ਸਾਹਿਬ ਇੱਕ ਵਾਰੀ ਗਈ ਹੋਈ ਸੀ ਤੇ ਉੱਥੇ ਪਿਓ ਦੇ ਨਾਲ ਇੱਕ ਬੇਟਾ ਜਵਾਨ ਆਇਆ ਦਾੜ੍ਹੀ ਮੁੰਨੀ ਵਾਲਾ, ਤੇ ਮੈਂ ਉੱਥੇ ਡਿਉਢੀ ਪਿਛਲੀ ਦਹਿਲੀਜ਼ ਦੇ ਨਾਲ ਖਲੋ ਕੇ ਅਰਦਾਸ ਕਰਦੀ ਪਈ ਸੀ। ਉਹਨੂੰ ਮੈਂ ਵੇਖ ਕੇ ਬਾਂਹ ਫੜ ਲਈ, ਜਿਵੇਂ ਅੱਜ ਉਹਦੀ ਫੜੀ। ਮੈਂ ਕਿਹਾ, ਬੇਟਾ, ਗੱਲ ਸੁਣ, ਤੂੰ ਕਿਹੜੇ ਪਿੰਡੋਂ ਆਇਆ? ਫਲਾਣੇ ਪਿੰਡੋਂ। ਮੈਂ ਕਿਹਾ, ਤੂੰ ਦਾੜ੍ਹੀ ਕਿਉਂ ਮੁੰਨੀ ਹੈ, ਤੈਨੂੰ ਕੋਈ ਪਾਬੰਦੀ ਹੈ? ਕਹਿੰਦਾ, ਨਹੀਂ। ਮੈਂ ਕਿਹਾ, ਫਿਰ ਅੱਗੇ ਤੋਂ ਦਰਬਾਰ ਸਾਹਿਬ ਇਸ ਤਰ੍ਹਾਂ ਨਹੀਂ ਆਉਣਾ, ਦਾੜ੍ਹੀ ਰੱਖ ਕੇ ਆਉਣੀ, ਬਿਲਕੁਲ ਦਾੜ੍ਹੀ ਰੱਖ ਕੇ ਆਉਣੀ। ਉਹਦਾ ਪਿਤਾ ਨਾਲ ਖੜ੍ਹਾ ਸੀ, ਉਹਨੇ ਮੇਰੇ ਪੈਰ ਫੜ ਲਏ। ਕਹਿੰਦਾ, ਮਾਤਾ ਜੀ, ਮੇਰੀ ਤੇ ਇਹਨੇ ਮੰਨੀ ਨਹੀਂ, ਤੁਹਾਡੀ ਮੰਨ ਲਈ, ਮੈਂ ਤੁਹਾਡੇ ਪੈਰ ਫੜਨਾ, ਸ਼ੁਕਰ ਹੈ ਤੁਹਾਡੀ ਮੰਨ ਲਈ। ਹਾਂਜੀ, ਵੇਖੋ ਤੁਸੀਂ, ਜੇ ਅਸੀਂ ਸਾਡੇ ਵਰਗੀਆਂ ਬੁੱਢੀਆਂ ਹੀ ਕਹਿਣਾ ਸ਼ੁਰੂ ਕਰ ਦਿੰਦੇ, ਅੱਜ ਪੰਥ ਸਾਡਾ ਚੋਣਾ ਹੋ ਜਾਏ। ਹਾਂਜੀ, ਕੋਈ ਹੈ ਹੀ ਨਹੀਂ। ਕਿਸੇ ਦੇ ਬੱਚੇ ਸਿਰ ਮੁਨਾਈ ਫਿਰਦੇ ਤਾਂ ਨਹੀਂ ਕੋਈ ਕਹਿੰਦਾ, ਦਾੜ੍ਹੀਆਂ ਮੁਨਾਈ ਫਿਰਦੇ ਤਾਂ ਨਹੀਂ ਕੋਈ ਕਹਿੰਦਾ। ਮਾਵਾਂ ਖੁਦ ਹੀ ਆਪ ਜਾਂਦੀਆਂ ਪਾਰਲਰ ਤੇ, ਉਹ ਹੀ ਨਹੀਂ ਕਰਦੀਆਂ ਘੱਟ, ਤੇ ਬੱਚਿਆਂ ਨੂੰ ਉਹਨਾਂ ਨੇ ਕੀ ਕਹਿਣਾ? ਜਦ ਮਾਵਾਂ ਸਾਰੀ ਉਮਰ ਲੰਘ ਗਈ ਹੈ, ਮੈਂ ਮਹਿੰਦੀ ਦਾ ਹੱਥ ਨਹੀਂ ਸਿਰ ਨੂੰ ਲਾਇਆ, ਨਹੁੰਆਂ ਤੇ ਪਾਲਿਸ਼ ਨਹੀਂ ਲਾਈ, ਬਿੰਦੀ ਨਹੀਂ ਲਾਈ, ਗੁਜ਼ਾਰਾ ਨਹੀਂ ਹੋ ਗਿਆ ਮੇਰਾ? ਮੇਰੀ ਛਿਆਸੀ ਸਾਲ ਦੀ ਉਮਰ ਹੈ, ਮੈਂ ਅੱਜ ਤੱਕ ਕੋਈ ਚੀਜ਼ ਨਹੀਂ ਲਾਈ।
ਕੀ ਲੱਗਦਾ ਕਮੀ ਕਿੱਥੇ ਹੈ ਫਿਰ ਵੀ ਬੱਚੇ ਟੁੱਟਦੇ ਪਏ ਨੇ?
ਕਮੀ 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 ਮਾਵਾਂ 'ਚ ਹੈ, ਸਭ ਤੋਂ ਜ਼ਿਆਦਾ ਮਾਵਾਂ 'ਚ ਕਮੀ। ਪਿਓ ਦਾ ਕੋਈ ਇਹਦੇ ਵਿੱਚ ਰੋਲ ਨਹੀਂ, ਪਿਓ ਕੁਛ ਨਹੀਂ ਕਰ ਸਕਦਾ, ਮਾਂ ਕਰ ਸਕਦੀ ਸਭ ਕੁਛ। ਮਾਵਾਂ ਗਲਤ ਨੇ ਅੱਜ ਕੱਲ੍ਹ ਦੀ। ਮਾਵਾਂ ਅਗਰ ਆਪਣੇ ਆਪ ਨੂੰ ਸੁਧਾਰਨ ਨਾ, ਪਰਿਵਾਰ ਸੁਧਰ ਸਕਦਾ, ਸਾਡਾ ਪੰਥ ਸੁਧਰ ਸਕਦਾ।
ਭਾਈ ਵੀ ਨਹੀਂ ਸੁਧਾਰ ਸਕਦੇ, ਗ੍ਰੰਥੀ ਵੀ ਨਹੀਂ ਸਕਾ- ਸੁਧਾਰ ਸਕਦਾ ਜਿੰਨਾ ਮਾਂ ਖੁਦ ਸੁਧਾਰ ਸਕਦੀ। ਮਾਵਾਂ ਆਪ ਹੀ ਗਲਤ ਨੇ ਤੇ ਬੱਚਿਆਂ ਨੂੰ ਵੀ ਗਲਤ ਕਰਦੀਆਂ।
ਕੋਈ ਇੱਕ ਅਪੀਲ ਕਰਨਾ ਚਾਹੁੰਦੇ ਹੋ ਸਿੱਖ ਸੰਗਤ ਨੂੰ?
ਬਸ ਮੈਂ ਇਹੀ ਅਪੀਲ ਕਰਾਂਗੀ, ਕਲਗੀਧਰ ਪਿਤਾ ਬਾਬਾ ਦੀਪ ਸਿੰਘ ਜੀ ਸੋਝੀ ਦਿਓ, ਆਪਣੇ ਪੰਥ ਨੂੰ ਸੋਝੀ ਦਿਓ। ਕੋਈ ਕਿਸੇ ਤਰੀਕੇ ਜਾਂ ਮੇਰੇ ਵਰਗੀਆਂ ਬੁੱਢੀਆਂ ਕੋਈ ਜਿਹੜੀਆਂ ਨਕਾਰੀਆਂ ਹੋ ਜਾਣ, ਉਹ ਇਸ ਪਾਸੇ ਲੱਗ ਜਾਣ। ਕੋਈ ਸੁਣਦੀਆਂ ਹੋਣਗੀਆਂ ਜਿਹੜੀਆਂ ਰਹਿ ਗਈਆਂ, ਨਹੀਂ ਹੋਰ ਕੋਈ ਕੰਮ ਕਰ ਸਕਦੀਆਂ, ਇਹੀ ਕੰਮ ਕਰੀ ਜਾਓ। ਜਿੱਥੇ ਕਿਧਰੇ ਗੁਰਦੁਆਰਾ ਇਹੀ ਕੰਮ ਕਰੀ ਜਾਓ। ਜਿਹੜਾ ਦਾੜੀ ਮੁੰਨਿਆ ਮਿਲੇ ਉਹਨੂੰ ਫੜ ਲਓ, ਬਾਂਹ ਤੋਂ ਫੜ ਲਓ। ਮੈਂ ਉਹਦੀ ਅੱਜ ਬਾਂਹ ਫੜੀ ਹੈ ਨਾ, ਬਾਂਹ ਤੋਂ ਫੜ ਲਓ ਬਸ। ਬਈ ਪੁੱਤਰ, ਮੈਂ ਤੇਰੇ ਅੱਗੇ ਹੱਥ ਜੋੜ ਕੇ ਅਰਦਾਸ, ਹੱਥ ਜੋੜ ਕੇ ਦੁਆਈ ਕਰੋ, ਆਪਣੇ ਆਪ ਹੀ ਬੱਚੇ ਸੁਧਰ ਜਾਣ। ਜਦ ਕਰਦਾ ਹੀ ਕੋਈ ਨਹੀਂ, ਖੇਚਲ ਹੀ ਨਹੀਂ ਕੋਈ ਕਰਦਾ ਤਾਂ ਕੀ ਹੋਏਗਾ? ਬਸ ਇਹ- ਬ- ਇੰਨਾ ਇੰਨਾ ਮੈਂ ਅਰਦਾਸ ਕਰਨੀ ਆ, ਸੱਚੇ ਪਾਤਸ਼ਾਹ ਮੈਨੂੰ ਵੀ ਦਾਤਿਆ ਤੂੰ ਸਮੱਤ ਬਖਸ਼ ਕਿ ਮੈਂ ਜੋ ਕੰਮ ਕਰਾਂ, ਜੋ ਮੂੰਹੋਂ ਕੱਢਾਂ, ਸਮੱਤ ਬਖਸ਼ ਮੈਨੂੰ, ਠੀਕ ਗੱਲ ਮੇਰੇ ਮੂੰਹੋਂ ਨਿਕਲੇ, ਗਲਤ ਕੋਈ ਨਾ ਨਿਕਲੇ।
ਵਾਹਿਗੁਰੂ ਜੀ ਕਾ ਖਾਲਸਾ,
ਮੈਂ ਪੰਥ ਦੇ ਕੋਈ ਕੰਮ ਕਰ ਸਕਦੀ ਹੋਵਾਂ ਤੇ ਉਹ ਕਰਾਂ, ਸੇਵਾ ਕਰਦੀ ਜਾਵਾਂ, ਜਾਂਦੀ ਜਾਂਦੀ ਸੇਵਾ ਕਰਦੀ ਰਵਾਂ।
ਵਾਹਿਗੁਰੂ।
ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।